ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵੌਇਸ 13 punjab ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਫਤਿਹ। ਅੱਜ ਤੁਹਾਨੂੰ ਉਸ ਧਰਤੀ ਤੇ ਲੈ ਕੇ ਆਏ ਆ ਜੋ ਵਰਲਡ ਦੀ ਸਭ ਤੋਂ ਮਹਿੰਗੀ ਧਰਤੀ ਦੱਸੀ ਜਾਂਦੀ ਹੈ, ਤੇ ਇਸ ਧਰਤੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਨੇ ਦੇਸ਼ ਲਈ, ਸਿੱਖ ਕੌਮ ਲਈ ਆਪਣਾ ਸਾਰਾ ਪਰਿਵਾਰ ਵਾਰਤਾ। ਹਾਂਜੀ, ਜਿਸ ਦਾ ਨਾਮ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ। ਅੱਜ ਤੁਹਾਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੁਝ ਇਤਿਹਾਸਕ ਥਾਵਾਂ ਦੇ ਦਰਸ਼ਨ ਦੀਦਾਰ ਤੇ ਉਸ ਦੇ ਇਤਿਹਾਸ ਬਾਰੇ ਜਾਣੂ ਕਰਾਵਾਂਗੇ, ਜਿਸ ਦੇ ਵਿੱਚ ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਲੈ ਕੇ ਜਾ ਰਹੇ ਹਾਂ ਦੀਵਾਨ ਟੋਡਰਮਲ ਦੀ ਹਵੇਲੀ ਵਿੱਚ। ਆਓ ਚੱਲਦੇ ਹਾਂ ਫਤਿਹਗੜ੍ਹ ਸਾਹਿਬ। ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਲੱਗਾ ਅੱਗੇ ਹੋਇਆ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਕੁਝ ਸਮਾਂ ਪਹਿਲਾਂ ਦੱਸਿਆ ਗਿਆ ਕਿ ਅੱਜ ਤੁਹਾਨੂੰ ਫਤਿਹਗੜ੍ਹ ਸਾਹਿਬ ਦੇ ਇਤਿਹਾਸਕ ਥਾਵਾਂ ਦੇ ਦਰਸ਼ਨ ਦੀਦਾਰ ਤੇ ਉਹਨਾਂ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ ਜਾਏਗਾ, ਜਿੰਨਾ ਕੋਈ ਇਤਿਹਾਸ ਸਾਨੂੰ ਪਤਾ ਹੈ। ਤੇ ਇਹ ਉਹ ਥਾਂ ਹੈ ਜਿੱਥੇ ਆਪਾਂ ਖੜੇ ਹਾਂ। ਤੁਸੀਂ ਮੇਰੇ ਪਿੱਛੇ ਦੇਖੋ, ਉਹ ਥਾਂ ਹੈ, ਉਸ ਸ਼ਖਸ ਦੀ ਇਹ ਹਵੇਲੀ ਹੈ, ਉਸ ਸ਼ਖਸ ਦੀ ਇਹ ਥਾਂ ਹੈ ਜਿਸ ਸ਼ਖਸ ਨੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਪਰਿਵਾਰ ਦੀ ਅੰਤਿਮ ਰਸਮਾਂ ਦੇ ਲਈ, ਉਹਨਾਂ ਦੀਆਂ ਦੇਹਾਂ ਦੀ ਸਾਂਭ ਸੰਭਾਲ ਦੇ ਲਈ ਆਪਣਾ ਸਾਰਾ ਪਰਿਵਾਰ, ਆਪਣਾ ਸਾਰਾ ਧਨ ਦੌਲਤ, ਘਰ-ਬਾਰ ਸਭ ਵਾਰਤਾ ਤੇ ਦੁਨੀਆ ਦੀ ਸਭ ਤੋਂ ਮਹਿੰਗੀ ਥਾਂ ਜੋ ਦੱਸੀ ਜਾਂਦੀ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਲਈ ਉਹ ਇਸ ਸ਼ਖਸ ਯਾਨੀ ਕਿ ਦੀਵਾਨ ਟੋਡਰਮੱਲ ਵੱਲੋਂ ਸੋਨੇ ਦੀਆਂ ਮੋਹਰਾਂ ਵਿਛਾ ਕੇ ਖਰੀਦ ਕੀਤੀ ਗਈ ਸੀ।
ਤੇ اج تسیں میرے پچھے دیکھ رہے ہو ਦੀਵਾਨ ਟੋਡਰਮਲ ਦੀ اوہ ਹਵੇਲੀ, ਜਿਸ ਦੀ ਹਾਲਤ ਭਾਵੇਂ ਅੱਜ ਥੋੜ੍ਹੀ ਖਸਤਾ, ਥੋੜ੍ਹੀ ਕੀ ਬਹੁਤੀ ਖਸਤਾ ਹੈ, ਜਿਸ ਦਾ ਸਿੱਧਾ ਕਾਰਨ ਸਰਕਾਰਾਂ ਦੀ ਸੰਭਾਲ ਨਾ ਹੋਣਾ ਵੀ ਕਹਿ ਸਕਦੇ ਹਾਂ। ਪਰ ਜਿਹੜਾ ਹੈਗਾ ਹੁਣ ਇਸ ਬਿਲਡਿੰਗ ਦਾ ਰੱਖ ਰਖਾਅ ਜਿਹੜਾ ਹੈਗਾ ਇੱਕ ਸੁਸਾਇਟੀ ਵੱਲੋਂ ਹਾਈ ਕੋਰਟ ਦੀ ਦੇਖ ਰੇਖ ਵਿੱਚ ਕੀਤਾ ਜਾ ਰਿਹਾ ਤੇ ਇਸ ਦਾ ਜਿਹੜਾ ਹੈਗਾ ਥੋੜ੍ਹਾ ਬਹੁਤ ਕੰਸਟਰਕਸ਼ਨ ਕਹਿ ਲਈਏ, اوہ ਵੀ ਚੱਲ ਰਹੀ ਹੈ। ایہہ جیہڑی ਹਵੇਲੀ ਹੈ ਉਸ ਸਮੇਂ ਦੀ, ਜਿਸ ਨੂੰ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ایہہ ਉਸ ਵੇਲੇ ਇਹਨਾਂ ਇੱਟਾਂ ਦੇ ਨਾਲ, اک ਆਹ ਬਰੀਕ ਇੱਟਾਂ ਦੇ ਨਾਲ ਉਸ ਸਮੇਂ ਸਾਰੀਆਂ ਬਿਲਡਿੰਗਾਂ ਹੀ ਫਤਿਹਗੜ੍ਹ ਸਾਹਿਬ ਸਰਹੰਦ ਦੀਆਂ ਇਹਨਾਂ ਇੱਟਾਂ ਨਾਲ ਬਣੀਆਂ ਹੋਈਆਂ ਹਨ। ਤੇ ਇਸ ਹਵੇਲੀ ਦੇ ਤੁਹਾਨੂੰ ਅੱਜ ਦਰਸ਼ਨ ਕਰਾ ਰਹੇ ਹਾਂ। ਇੱਕ ਉਸ ਗੁਰੂ ਦੇ ਪਿਆਰੇ ਸ਼ਖਸ ਦੀਵਾਨ ਟੋਡਰਮਲ ਦੀ ਹਵੇਲੀ ਹੈ, ਜਿਸ ਨੇ ਜਿਹੜਾ ਹੈਗਾ ਗੁਰੂ ਸਾਹਿਬ ਦੇ ਪਰਿਵਾਰ ਲਈ ਆਪਣਾ ਸਭ ਕੁਝ ਵਾਰਿਆ। ਤੇ ਤੁਹਾਨੂੰ ਦਿਖਾਉਂਦੇ ਹਾਂ ਇਹ ਸਾਰੇ ਕਿਸ ਤਰ੍ਹਾਂ ਇੱਕ ਬੋਰਡ ਲਾ ਕੇ, ਫਲੈਕਸ ਲਗਾ ਕੇ ਦੱਸਿਆ ਗਿਆ ਕਿ ਕਿਹੜੀ ਕਿਹੜੀ ਬਿਲਡਿੰਗ ਤੇ ਕੀ ਕੀ ਬਣਿਆ ਹੋਇਆ ਸੀ ਉਸ ਸਮੇਂ। ਤੁਹਾਨੂੰ ਦਿਖਾਉਂਦੇ ਹਾਂ ਅੱਜ। ਇੱਥੇ ਜਿਹੜੇ ਕਾਫੀ ਲੋਕ ਦਰਸ਼ਨ ਕਰਨ ਵੀ, ਸੰਗਤਾਂ ਦਰਸ਼ਨ ਕਰਨ ਵੀ ਆਈਆਂ ਹੋਈਆਂ ਨੇ। ਤੁਹਾਨੂੰ ਉਹਨਾਂ ਸੰਗਤਾਂ ਨਾਲ ਵੀ ਜਿਹੜੀ ਹੈਗੀ ਹੈ ਗੱਲਬਾਤ ਕਰਵਾਵਾਂਗੇ। ਪਹਿਲਾਂ ਤੁਹਾਨੂੰ ਇਸ ਹਵੇਲੀ ਦੇ ਦਰਸ਼ਨ ਕਰਾਉਂਦੇ ਹਾਂ। ਨੇੜੇ ਹੋ ਕੇ ਦਿਖਾਈਂ ਉੱਥੇ।
ਮੁੱਖ ਦਰਵਾਜ਼ਾ।
ਕੌਮੀ ਵਿਰਾਸਤ ਜਹਾਜ਼ ਹਵੇਲੀ, ਗੁਰੂ ਘਰ ਦੇ ਮਹਾਨ ਸੇਵਕ ਦੀਵਾਨ ਟੋਡਰਮਲ ਜੀ, ਜਿਨ੍ਹਾਂ ਨੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਾਲੇ ਸਥਾਨ ਤੇ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਧਰਤੀ ਖਰੀਦ ਕੇ ਮਾਤਾ ਗੁਜਰੀ ਜੀ ਅਤੇ ਬਾਬਾ ਜ਼ੋਰਾਵਰ ਸਿੰਘ ਜੀ ਦਾ ਅੰਤਿਮ ਸੰਸਕਾਰ ਕੀਤਾ। ਤੁਸੀਂ ਦੇਖ ਰਹੇ ਹੋ ਪੈੜਾਂ ਬੰਨ੍ਹੀਆਂ ਹੋਈਆਂ ਤੇ ਕੁਝ ਨਾ ਕੁਝ ਜਿਹੜਾ ਹੈਗਾ ਕੰਸਟਰਕਸ਼ਨ, ਸਾਂਭ ਸੰਭਾਲ ਚੱਲ ਰਹੀ ਹੈ।
ਪਹਿਲੀ ਮੰਜ਼ਿਲ ਦਾ ਹਾਲ ਹੈ।
ਕਿਸ ਤਰ੍ਹਾਂ ਇਹ ਪਹਿਲੀ ਮੰਜ਼ਲ, ਦੂਸਰੀ ਮੰਜ਼ਲ ਤੇ ਇਹ ਨੀਚੇ ਇਹ ਗਰਾਊਂਡ ਫਲੋਰ ਸੀ ਉਸ ਸਮੇਂ ਦਾ। ਇਸ ਗੁਰੂ ਦੇ ਪਿਆਰੇ ਲਾਲ ਦੀ, ਆਓ ਕੁਝ ਬੱਚਿਆਂ ਨਾਲ ਗੱਲ ਕਰਦੇ ਹਾਂ, ਗੁਰੂ ਦੇ ਸਿੰਘਾਂ ਨਾਲ। ਆਓ ਵੀਰ ਜੀ, ਇੱਕ ਮਿੰਟ। ਆਜੋ, ਆਜੋ। ਆਜੋ, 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 ਆਜੋ।
ਇਹ ਅੱਜ ਤੁਸੀਂ ਆਏ ਹੋ ਇੱਥੇ, ਕੀ ਇਹਦਾ ਇਤਿਹਾਸ ਹੈ, ਕੀ ਦਰਸ਼ਨ ਕਰਨ ਆਏ ਹੋ, ਕਿੱਥੇ ਆਏ ਹੋ ਅੱਜ?
ਟੋਡਰਮੱਲ ਦੀ ਹਵੇਲੀ ਹੈ।
ਠੀਕ ਹੈ। ਤੇ ਕੀ ਇੱਥੋਂ ਤੁਸੀਂ ਇਤਿਹਾਸ ਸਾਰਾ ਪੜ੍ਹਿਆ ਟੋਡਰਮੱਲ ਦਾ, ਕੀ ਇਤਿਹਾਸ ਸੀਗਾ, ਕਿਸ ਤਰ੍ਹਾਂ ਗੁਰੂ ਸਾਹਿਬ ਦੇ ਬੱਚਿਆਂ ਲਈ ਦੀਵਾਨ ਟੋਡਰਮੱਲ ਨੇ ਥਾਂ ਲਈ, ਤੁਹਾਨੂੰ ਪਤਾ ਹੋਣਾ।
ਉਹਨਾਂ ਨੇ ਮੋਹਰਾਂ ਵਿਛਾਈਆਂ ਸੀ ਸੋਨੇ।
ਠੀਕ ਹੈ।
ਉੱਥੇ ਉਹ ਜਿੰਨੀ ਕੁ ਜਗ੍ਹਾ 'ਚ ਮੋਹਰਾਂ ਵਿਛੀਆਂ ਸੀ, ਉਹਦੇ 'ਚ ਫਿਰ ਉਹਨਾਂ ਨੂੰ ਉਹ ਕਰਿਆ ਸੀਗਾ।
ਠੀਕ ਹੈ। ਸੰਸਕਾਰ ਕਰਿਆ ਸੀ ਉਹਨਾਂ ਦਾ। ਤੇ ਹਵੇਲੀ ਦੀ ਜਿਹੜੀ, ਤੁਹਾਡਾ ਕੀ ਮਨ ਕਹਿੰਦਾ ਵੀ ਹਵੇਲੀ ਦੀ ਜਿਹੜੀ ਸਾਂਭ ਸੰਭਾਲ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਜਿਹੜੀ ਪੀੜ੍ਹੀ ਨੂੰ ਇਹਦਾ ਇਤਿਹਾਸ ਪਤਾ ਲੱਗੇ?
ਹਾਂਜੀ, ਕਰਨੀ ਚਾਹੀਦੀ ਸਾਂਭ।
ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਇਹਨੂੰ ਵੀ ਸਾਂਭ ਕੇ ਰੱਖਿਆ ਜਾਵੇ ਹਵੇਲੀ ਨੂੰ ਵੀ, ਮਤਲਬ ਵੀ ਇੱਥੇ ਮਤਲਬ ਜਿਵੇਂ ਇਹ ਢਹੀ ਜਾ ਰਹੀ, ਮਤਲਬ ਜੇ ਢਹਿ ਗਈ ਫਿਰ ਉਹ ਬਚਣਾ ਨਹੀਂ ਨਾ ਆਪਣੇ ਇਤਿਹਾਸ ਹੀ।
ਠੀਕ।
ਪਤਾ ਵੀ ਨਹੀਂ ਲੱਗਣਾ ਫਿਰ ਅੱਗੇ।
ਇਹ ਸਨ ਜੀ ਇੱਥੇ ਸੰਗਤ ਜੋ ਦਰਸ਼ਨ ਕਰਨ ਆਈ ਹੈ, ਸੰਗਤ ਨੂੰ ਤਕਰੀਬਨ ਇਤਿਹਾਸ ਦਾ ਪਤਾ ਹੈ ਤੇ ਸੰਗਤ ਦਾ ਵੀ ਇਹ ਕਹਿਣਾ ਹੈ ਕਿ ਇਸ ਦੀ ਜਿਹੜੀ ਸਾਂਭ ਸੰਭਾਲ ਕੀਤੀ ਜਾਵੇ ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ, ਆਉਣ ਵਾਲੀ ਜਵਾਨੀ ਹੈ, ਇਤਿਹਾਸ ਨਾਲ ਜਿਹੜੀ ਹੈਗੀ ਹੈ ਜੁੜੀ ਰਹੇ। ਤੇ ਤੁਸੀਂ ਕਰੋ ਦਰਸ਼ਨ ਕਰੋ ਇਸ ਹਵੇਲੀ ਦੇ ਚੰਗੀ ਤਰ੍ਹਾਂ, ਦੂਰੋਂ ਦੀ ਪੂਰੀ ਤੁਹਾਨੂੰ ਦਿਖਾਣ ਦੀ ਕੋਸ਼ਿਸ਼ ਕਰਾਂਗੇ। ਹਾਂ, ਹਾਂ, ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਪੂਰੀ ਜਿਹੜੀ ਹਵੇਲੀ ਦੀ ਬਿਲਡਿੰਗ ਦਿਖਾਈ ਜਾਵੇ। ਕੋਈ ਸੰਗਤਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਬਾਬਾ ਜੀ ਤੁਸੀਂ?
ਅਸੀਂ ਕਟਾਣਾ ਸਾਹਿਬ ਤੋਂ ਜੀ।
ਕਟਾਣਾ ਸਾਹਿਬ ਤੋਂ। ਤੁਸੀਂ ਅੱਜ ਆਏ ਹੋ ਹਵੇਲੀ ਦੀਵਾਨ ਟੋਡਰਮੱਲ ਦੀ ਦੇਖਣ, ਕਿਸ ਤਰ੍ਹਾਂ ਦਾ ਰੋਲ ਉਹਨਾਂ ਦਾ ਸੀਗਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਮੇਂ, ਤੇ ਅੱਜ ਜੋ ਹਾਲਤ ਹੈ, ਕੀ ਉਹ ਰੋਲ ਦਾ ਉਹਨਾਂ ਨੂੰ ਫਲ ਸਰਕਾਰਾਂ ਜਾਂ ਹਕੂਮਤਾਂ ਦੇ ਰਹੀਆਂ, ਜਾਂ ਕੀ ਹਾਲਤ ਹੈ ਇਸ ਟਾਈਮ ਹਵੇਲੀ ਦੀ, ਥੋੜ੍ਹੀ ਦੱਸੋ ਸੰਗਤ ਨੂੰ।
ਬਸ ਤੁਸੀਂ ਕੁਛ ਨਹੀਂ ਬੋਲ ਸਕਦੇ ਇਸ ਟਾਈਮ।
ਠੀਕ ਹੈ।
ਸਮਝਿਆ ਕਰੋ।
ਉਸ ਟਾਈਮ ਰੋਲ ਕੀ ਸੀਗਾ ਦੀਵਾਨ ਟੋਡਰਮੱਲ ਦਾ ਤੁਹਾਡੇ ਹਿਸਾਬ ਨਾਲ?
ਇਸ ਟਾਈਮ ਰੋਲ ਹੋ ਰਿਹਾ ਸੀ ਬੀਜੇਪੀ ਦਾ।
ਠੀਕ ਹੈ। ਨਹੀਂ, ਉਸ ਟਾਈਮ ਦੀਵਾਨ ਟੋਡਰਮੱਲ ਦਾ ਕੀ ਰੋਲ ਰਿਹਾ ਗੁਰੂ ਸਾਹਿਬ ਦੇ ਟਾਈਮ, ਜਦੋਂ ਸ਼ਹੀਦੀਆਂ ਹੋਈਆਂ, ਛੋਟੇ ਸਾਹਿਬਜ਼ਾਦਿਆਂ ਦਾ ਅੰਤਿਮ ਰਸਮਾਂ ਦਾ ਜਿਹੜਾ ਹੈਗਾ ਉਹਨਾਂ ਨੇ ਪੂਰਾ ਆਪਣਾ ਰੋਲ ਅਦਾ ਕੀਤਾ?
ਉਹਨਾਂ ਨੇ ਆਪਣੇ ਮਤਲਬ ਕਿ ਹਵੇਲੀ ਵੇਚ ਕੇ ਮੋਹਰਾਂ ਜਗ੍ਹਾ ਖਰੀਦੀ ਸੀ ਉੱਥੋਂ। ਜੀ। ਉਹਨਾਂ ਵਜ਼ੀਰ ਖਾਨ ਤੋਂ। ਉਹਨੇ ਆਪਣੇ ਸਾਰਾ ਕੁਝ ਇੱਥੋਂ ਵੇਚਤਾ, ਹਵੇਲੀ, ਮਤਲਬ ਕਿ ਪੈਲੀ ਬੰਨਾ ਜੋ ਹੈਗਾ ਸੀ, ਸਾਰਾ ਕੁਝ ਵੇਚ ਕੇ, ਕਿਉਂਕਿ ਉੱਥੋਂ ਪਿੰਡ ਦਾ ਕੋਈ ਬੰਦਾ ਨਹੀਂ ਤੁਰਿਆ ਸੀ। ਜੀ। ਜਿਨ੍ਹਾਂ ਕਰਕੇ ਉਹਨਾਂ ਦਾ ਮਤਲਬ ਸੰਸਕਾਰ ਉੱਥੇ ਉਹ ਲਾਗੇ ਗੁਰਦੁਆਰਾ ਸਾਹਿਬ ਆ ਸ਼ੇਰ ਸਾਹਿਬ, ਉੱਥੇ ਉਹਨਾਂ ਸੁੱਟਤੇ ਸੀ ਮਾਤਾ ਗੁਜਰ ਕੌਰ ਜੀ ਨੂੰ ਤੇ ਹਾਂ, ਨਦੀ ਲਾਗੇ ਸੁੱਟਤਾ ਸੀ।
ਸਰਸਲਾ ਨਦੀ ਦੇ ਲਾਗੇ।
ਕਿਉਂਕਿ ਉਸੇ ਕਰਕੇ ਉਹਨਾਂ ਨੇ ਉਹ ਵੇਖ ਕੇ ਹੋਇਆ, ਮੁੜ ਕੇ ਉਹਨੇ ਆਪਣੇ ਇੱਥੋਂ ਉਦੋਂ ਜਗ੍ਹਾ ਮੰਗੀ, ਉਹ ਆਂਹਦਾ ਮੈਨੂੰ ਤੁਹਾਨੂੰ ਤਾਂ ਜਗ੍ਹਾ ਦੇਵਾਂਗੇ ਤੁਸੀਂ ਜੇ ਉੱਥੇ ਮੈਨੂੰ ਇੱਥੋਂ ਆਪਣਾ ਪੈਸੇ ਦੋਗੇ। ਫਿਰ ਉਹਨੇ ਆਪਣਾ ਸਾਰਾ ਕੁਝ ਵੇਚ ਕੇ ਉਹਨਾਂ ਨੂੰ جگہ خرید کے فیر سنسکار کیتا سی اوتھے۔
ਉਸ ਸ਼ਖਸ ਨੇ، ਉਸ ਗੁਰੂ ਦੇ ਪਿਆਰੇ ਨੇ ਗੁਰੂ ਸਾਹਿਬ ਦੀਆਂ ਜਿਹੜੀਆਂ ਨਿਸ਼ਾਨੀਆਂ، ਗੁਰੂ ਸਾਹਿਬ ਦਾ ਪਰਿਵਾਰ ਹੈ، ਉਸ ਦੀਆਂ ਅੰਤਿਮ ਰਸਮਾਂ ਕਰਨ ਲਈ ਆਪਣਾ ਸਾਰਾ ਕੁਝ ਵਾਰਤਾ। ਤੇ ਅੱਜ ਦੀਆਂ ਹਕੂਮਤਾਂ ਜਾਂ ਅੱਜ ਦੀ ਆਪਾਂ ਕਮੇਟੀਆਂ ਦੀ ਗੱਲ ਕਰ ਲਈਏ ਤੇ ਉਹਨਾਂ ਨੇ ਉਸ ਸ਼ਖਸ ਦੀ، ਉਸ ਗੁਰੂ ਦੇ ਪਿਆਰੇ ਦੀ ਜਿਹੜੀ ਵਿਰਾਸਤ ਸੀ ਜਾਂ ਉਸ ਨੂੰ ਇੱਕ ਯਾਦਗਾਰ ਨੂੰ ਕਿਸ ਤਰ੍ਹਾਂ ਸੰਭਾਲ ਕੇ ਰੱਖਿਆ, ਤੁਸੀਂ ਥੋੜ੍ਹਾ ਦੱਸੋ, ਜਾਂ ਕੀ ਲੋੜ ਸੀਗੀ, ਕਿਸ ਤਰ੍ਹਾਂ ਰੱਖਣਾ ਚਾਹੀਦਾ ਸੀਗਾ?
ਲੋੜ ਤੇ ਬਹੁਤ ਸੀ, ਪਰ ਕੁਝ ਚਲੋ ਜਿਹੜੇ ਪਿੰਡ ਵਾਲੇ ਉਹਨਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਆ, ਪਰ ਉਹ ਵੀ ਨਹੀਂ ਕੋਈ ਦਿੰਦੇ, ਕਿਉਂਕਿ ਅੱਜ ਤੋਂ ਅਸੀਂ ਹਫ਼ਤਾ ਕੁ ਪਹਿਲਾਂ ਸਾਨੂੰ ਦੱਸਦੇ ਕਿ ਇੱਥੇ ਮੱਝਾਂ ਬੰਨ੍ਹਦੇ ਰਹੇ ਆ, ਗੋਹਾ ਸੁੱਟਦੇ ਰਹੇ ਆ। ਖਾਸ ਤੌਰ ਜਿਹੜੇ ਲਾਗੇ ਬੰਨੇ ਪਿੰਡਾਂ ਘਰਾਂ ਵਾਲੇ ਆ, ਉਹਨਾਂ ਨੇ ਦੇਖਭਾਲ ਨਹੀਂ ਕੀਤੀ। ਹੁਣ ਕੋਈ ਆਂਹਦਾ ਇੱਥੇ ਆਪਣਾ ਕਬਜ਼ਾ ਕਰੀ ਜਾਂਦੇ, ਕੋਈ ਪੈਲੀ ਵਾਹੁੰਦਾ ਸੀ, ਕੋਈ ਕੁਝ ਕਰਦਾ ਸੀ। ਕਿ ਇਸੇ ਕਰਕੇ ਇਕੱਲਾ ਕਮੇਟੀ ਦਾ ਰੋਲ ਨਹੀਂ ਹੈਗਾ, ਸਹਿਯੋਗ ਲਾਗੇ ਬੰਨੇ ਸੰਗਤ ਦਾ ਵੀ ਹੁੰਦਾ ਆ।
ਬਿਲਕੁਲ, ਹਰ ਇੱਕ ਸ਼ਖਸ ਨੂੰ, ਹਰ
ਇੱਥੇ ਇਹ ਨਹੀਂ ਆਪਾਂ ਕਹਿੰਦੇ ਆਏ ਆਪਾਂ ਫੋਟੋ ਲਵਾ ਲਿਆ ਚਾਰ ਜੀ ਬਹੁਤ ਆ, ٹھیک ਆ, ਮਤਲਬ ਕਿ ਦੇਖਣਾ ਚਾਹੀਦਾ ਨਾ।
ਬਿਲਕੁਲ, ਬਿਲਕੁਲ। ਹਰ ਇੱਕ ਸਿੱਖ ਨੂੰ ਜਿਹੜਾ ਹੈਗਾ, ਹਰ ਇੱਕ ਵਿਅਕਤੀ ਨੂੰ ਆਪਣਾ ਫਰਜ਼ ਸਮਝ ਕੇ।
ਚਲੋ ਕਮੇਟੀ ਨਹੀਂ ਰੋਲ ਦਿੰਦੀ, ਸਰਪੰਚ ਨੂੰ ਚਾਹੀਦਾ ਆਲੇ ਦੁਆਲੇ ਕੰਧਾਂ ਕਰ ਦੇਣ, ਇੱਕ ਗੇਟ ਲਾਵੇ ਵੱਡਾ, ਇੱਕ ਬੰਦਾ, ਦੋ ਤਿੰਨ ਬੰਦੇ ਰੱਖੇ ਹੋਣ ਦੇਖ
ਨਾ, ਜਿਸ ਤਰ੍ਹਾਂ ਆਪਾਂ ਦੇਖਿਆ ਕਿ ਮੇਨ ਗੇਟ ਤੇ ਕੋਈ ਗੇਟ ਵੀ ਹੈ ਨਹੀਂਗਾ।
ਹਾਂ, ਗੇਟ ਨਹੀਂ ਹੈਗਾ। ਮੇਨ ਗੇਟ ਪਿੱਛੇ ਵੀ ਪੈਲੀ ਉਹ ਲੋਕਾਂ ਨੇ ਕੰਧਾਂ ਦੇੜ ਤੀਆਂ, ਸਾਰੇ ਬੰਨੇ ਕਰਤਾ ਕਿ ਆਪਣੀ ਪੈਲੀ ਕਰੀ ਜਾਂਦੇ ਕਿ ਅਸੀਂ ਆਪਣਾ ਇੰਨੀ ਜਗ੍ਹਾ ਇੱਧਰੋਂ ਲੈ ਲਈਏ, ਇੰਨੀ ਜਗ੍ਹਾ ਇੱਧਰੋਂ ਲੈ ਲਈਏ। ਕਿ ਆਪਾਂ ਇਹ ਨਹੀਂ ਕਹਿੰਦੇ, ਚਲੋ ਕਮੇਟੀ ਸਰਕਾਰਾਂ ਦਾ ਵੀ ਕੁਝ ਹੈਗਾ ਆ, ਬਾਕੀ ਥੋੜ੍ਹਾ ਸਹਿਯੋਗ ਪਿੰਡਾਂ ਦਾ ਵੀ ਚਾਹੀਦਾ ਆ।
ਕੀ ਸ਼ੁਭ ਨਾਮ ਤੁਹਾਡਾ ਜੀ?
ਹਰਮੀਤ ਸਿੰਘ।
ਇਹ ਸਾਡੇ ਨਾਲ ਸਨ, ਸੰਗਤਾਂ ਸਨ, ਗੁਰੂ ਦੇ ਪਿਆਰੇ ਸਰਦਾਰ ਹਰਮੀਤ ਸਿੰਘ ਜੀ ਸੀ ਤੇ ਹੋਰ ਸੰਗਤਾਂ ਸੀ ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਹੈਗਾ ਸਰਕਾਰ ਦੇ ਨਾਲ ਨਾਲ ਹਰ ਇੱਕ ਵਿਅਕਤੀ ਨੂੰ, ਹਰ ਇੱਕ ਗੁਰੂ ਦੇ ਸਿੱਖ ਨੂੰ ਆਪਣਾ ਫਰਜ਼ ਸਮਝਣਾ ਚਾਹੀਦਾ ਹੈ। ਪਿੰਡ ਵਾਲਿਆਂ ਨੂੰ ਵੀ, ਪਿੰਡ ਦੀ ਪੰਚਾਇਤ ਨੂੰ ਵੀ ਜਿਹੜਾ ਹੈਗਾ ਆਪਣਾ ਫਰਜ਼ ਸਮਝ ਕੇ ਇਸ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਇਸ ਨੂੰ ਜਿਹੜਾ ਹੈਗਾ ਵਿਰਾਸਤ ਨੂੰ, ਦੀਵਾਨ ਟੋਡਰਮੱਲ ਦੀ ਜਿਹੜੀ ਹਵੇਲੀ ਹੈ, ਇਸ ਨੂੰ, ਇਸ ਦੀ ਸਾਂਭ ਸੰਭਾਲ, ਇਸ ਨੂੰ ਨਿਸ਼ਾਨੀ ਦੇ ਤੌਰ ਤੇ ਬਚਾ ਕੇ ਰੱਖਣਾ ਚਾਹੀਦਾ ਹੈ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਜੋ ਹੈ ਇਸ ਨੂੰ ਦੇਖ ਕੇ ਸੇਧ ਲੈਣ, ਗੁਰੂ ਦੇ ਨਾਲ ਜੁੜਨ, ਚੰਗੇ ਰਾਹਾਂ ਤੇ ਤੁਰਨ, ਤਾਂ ਕਿ ਹੋਰ ਵੀ ਇਹੋ ਜਿਹੇ ਸੂਰਮੇ ਕਹਿ ਲਈਏ, ਗੁਰੂ ਦੇ ਪਿਆਰੇ ਕਹਿ ਲਈਏ, ਜੰਮਣ, ਪੈਦਾ ਹੋਣ ਇੱਥੋਂ ਸਿੱਖਿਆ ਲੈ ਕੇ। ਇਹੀ ਉਮੀਦ ਅਸੀਂ ਕਰਦੇ ਹਾਂ। ਇਹੀ ਸਾਡਾ ਮੁੱਖ ਮਨਸ਼ਾ ਹੈ ਇੱਥੋਂ ਦੀ ਵੀਡੀਓ ਬਣਾਉਣ ਦਾ। ਇਹ ਵੀ ਕੋਈ ਇਤਿਹਾਸਕ ਖੂਹ ਹੈ ਇੱਥੋਂ ਦਾ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਖੂਹ ਪੁਰਾਣਾ ਨਹੀਂ ਹੈ ਜੀ, ਨਵਾਂ ਹੈ। ਇਹ ਨਵਾਂ ਖੂਹ ਹੈ, ਇਹ ਇੱਥੇ ਬਣਾਇਆ ਗਿਆ। ਹਵੇਲੀ ਦੇ ਦਰਸ਼ਨ ਕਰੋ ਤੁਸੀਂ ਇੱਕ ਵਾਰ ਫਿਰ ਚੰਗੀ ਤਰ੍ਹਾਂ, ਕਿਉਂਕਿ ਜੋ ਲੋਕ ਇੱਥੇ ਨਹੀਂ ਆ ਸਕਦੇ, ਕਿਤੇ ਬਾਹਰ ਦੂਰ ਦੁਰੇਡੇ ਬੈਠੇ ਨੇ, ਉਹਨਾਂ ਲਈ ਇਹ ਦਰਸ਼ਨ ਬੜੇ ਹੀ ਲਾਹੇਵੰਦ ਨੇ।
ਸੰਗਤ ਜੀ, ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਸਭਾ ਦੇ ਦਿਨਾਂ ਤੋਂ ਬਾਅਦ ਦਾ ਇਸ ਲਈ ਸੀ ਕਿਉਂਕਿ ਸਭਾ ਦੇ ਦਿਨਾਂ ਦੇ ਵਿੱਚ ਤਾਂ ਇੰਨਾ ਰਸ਼, ਇੰਨੇ ਲੋਕ, ਸਾਰੇ ਚੈਨਲ ਵਾਲੇ ਇਸ ਨੂੰ ਦਿਖਾਉਂਦੇ ਨੇ, ਇਸ ਦਾ ਇਤਿਹਾਸ ਦੱਸਦੇ ਆ, ਪਰ ਜਿਵੇਂ ਹੀ ਸਭਾ ਖਤਮ ਹੁੰਦੀ ਹੈ, ਸ਼ਹੀਦੀ ਦਿਨ ਖਤਮ ਹੁੰਦੇ ਆ, ਤਾਂ ਲੋਕ ਫਿਰ ਇਸ ਨੂੰ ਭੁੱਲ ਜਾਂਦੇ ਨੇ। ਜਿਉਂ ਦੀ ਤਿਉਂ ਇਹ ਬਿਲਡਿੰਗਾਂ ਇੱਥੇ, ਜਿਵੇਂ ਦੱਸਿਆ ਸੰਗਤਾਂ ਨੇ ਵੀ ਇੱਥੇ ਮੱਝਾਂ, ਗਾਵਾਂ, ਪਸ਼ੂ ਲੋਕ ਬੰਨ੍ਹਣ ਨੂੰ ਥਾਂ ਵਰਤਦੇ ਆ, ਨਾ ਕਿ ਸਤਿਕਾਰ ਕਰਦੇ। ਲੋੜ ਹੈ ਵੀ ਸਿਰਫ ਸਭਾ ਦੇ ਦਿਨ ਦੇ ਵਿੱਚ ਨਹੀਂ, ਵੀ ਹਰ ਇੱਕ ਦਿਨ ਇਸ ਅਮੀਰ ਇਤਿਹਾਸ ਨੂੰ ਸੰਭਾਲ ਕੇ ਰੱਖਿਆ ਜਾਵੇ, ਯਾਦ ਕੀਤਾ ਜਾਵੇ, ਇਸ ਤੋਂ ਸਿੱਖਿਆ ਜਾਵੇ ਤੇ ਗੁਰੂ ਦੇ ਨਾਲ ਜੁੜਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।